ਖੋਲੋ, ਕੋਈ ਲੇਡੀਜ਼ ਵੀ ਨਹੀਂ ਵਿੱਚ ਬੈਠੀ?
ਨਹੀਂ ਨਹੀਂ।
ਖੋਲੋ। ਜਾਲੀਆਂ ਕਿਉਂ ਲਾਈਆਂ
ਸਰ, ਉੱਦਾਂ ਸੰਨ ਲਈ ਹੈਗੀਆਂ।
ਹੈ? ਕਾਹਦੇ ਵਾਸਤੇ ਕਿਉਂ ਲਾਈਆਂ ਜਾਲੀਆਂ? ਕਰ ਦੋ, ਕਿਉਂ ਵੀ ਲਾਓ।
ਆ ਵੀ ਲਓ,
ਆਹ ਦੇਖੋ ਜਾਲੀਆਂ।
ਲਓ, ਉਹ ਵੀ ਲਓ।
ਕੀ ਕਰਨਾ ਜਾਲੀਆਂ ਲਾਉਣ ਦਾ ਹੈ? ਗੱਲ ਸੌਰੀ, ਦੇਖੋ, ਗਲਤੀ ਤਦ ਹੁੰਦੀ ਹੈ ਵੀ ਜੇ ਤੁਸੀਂ ਕੋਈ ਬੱਚੇ ਹੋ, ਕੋਈ ਤੁਸੀਂ ਨਵੇਂ ਹੋ, ਤੁਹਾਨੂੰ ਕੋਈ ਰੂਲ ਬਾਰੇ ਨਹੀਂ ਪਤਾ। ਕਿੰਨੀ ਉਮਰ ਹੋ ਗਈ ਤੁਹਾਡੀ? ਹਾਂਜੀ, ਵੀਹ। ਤੁਹਾਡੀ ਕਿੰਨੀ ਹੋ ਗਈ ਹੈ? ਨੱਬੇ। ਤੁਸੀਂ ਵੀਹ ਉੱਨੀ ਵੀਹ ਸਾਲ ਦੇ ਜੇ ਤੇ ਕਾਕਾ, ਇਹ ਤਾਂ ਤੁਹਾਨੂੰ ਪਤਾ ਨਾ ਵੀ ਜਾਲੀਆਂ ਲੱਗਣੀਆਂ ਅਪਰਾਧ ਹੈ। ਇਹ ਇਹ ਜਿਹੜਾ ਹੈਗਾ ਟ੍ਰੈਫਿਕ ਰੂਲ ਹੈ, ਉਹਦੀ ਵਾਇਲੈਂਸ ਹੈ, ਇਹਦਾ ਚਲਾਨ ਬਣਦਾ। ਆਪਣੀ ਆਰਸੀ ਲੈ ਕੇ ਆਓ, ਡਰਾਈਵਿੰਗ ਲਾਇਸੈਂਸ ਲੈ ਕੇ ਆਓ।
ਆਰਸੀ ਲੈ ਲਈ ਸਰ। ਸਤਨਾਮ।
ਆਹੋ। ਹਾਂ, ਇੱਥੇ ਕਹਿੰਦਾ ਕੋਈ ਗੱਲ ਕੋਈ ਗੱਲ ਨਹੀਂ। ਜੱਜ ਜੱਜ ਤੁਹਾਡਾ ਸਰਨੇਮ ਹੈ। ਠੀਕ, ਬੰਦ ਕਰ ਲਓ।
ਆਏ ਤੂੰ ਫੋਨ ਚੱਕ ਲਿਆ ਕਰੋ ਟਾਈਮ ਸਿਰ।
ਮੈਂ ਚੱਕਿਆ, ਤੁਸੀਂ ਫੋਨ ਕਰਤਾ ਅੱਗੇ।
ਭਾਈ ਉਹਨੇ ਆਪਾਂ ਨਾਲ ਹੀ ਰੋਕਦੇ।
ਸਰ, ਇਹ ਦੇਖੋ, ਜਾਲੀਆਂ ਨਹੀਂ ਲਾਉਂਦੇ।
ਹਾਂ, ਨਹੀਂ ਲਾਵਾਂਗੇ ਜੀ।
ਆਹ ਦੇਖੋ ਜਾਲੀਆਂ ਜਿਹੜੀਆਂ ਸ਼ਹਿਰ ਦੇ ਵਿੱਚ।
ਮੈਂ ਤਾਂ ਲੈ ਕੇ ਤੁਹਾਨੂੰ ਦੱਸਿਆ, ਲੈ ਕੇ ਆਇਆ ਸਾਰੀ ਗੱਡੀ।
ਦੇਖੋ, ਆਪਾਂ ਜੇ ਜਾਲੀਆਂ ਲਾਵਾਂਗੇ, ਇਹ ਫਿਲਮ ਲੱਗੀ ਹੈ।
ਹਾਂਜੀ ਹਾਂਜੀ, ਇਹਨੂੰ ਲੱਗੀ।
ਆ ਦੇਖੋ, ਆ ਸਰ, ਇੱਕ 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 ਮਿੰਟ ਸਰ, ਇਹ ਇਹ- ਇੱਧਰ ਆਓ, ਇੱਧਰ
ਹਾਂਜੀ, ਤੇ ਪੁਰਾਣੀ ਬਾਈ ਲੱਗੀ ਲਾ ਲਾਈ ਦੇਣੀ ਸਾਰੀ ਗੱਲ ਉਹ। ਹਾਂਜੀ
ਹਾਂ, ਆ ਦੇਖੋ ਸਰ, ਆ ਦੇਖੋ।
ਹਾਂਜੀ ਹਾਂਜੀ, ਮੈਨੂੰ ਪਤਾ ਲੱਗੀ ਹੈ ਜੀ। ਮੈਂ ਤੁਸੀਂ ਤੁਸੀਂ ਗਲਤ ਤਾਂ ਨਹੀਂ ਕਹਿ ਰਹੇ।
ਆਪਾਂ ਦੇਖੋ ਸੁਣ, ਤੁਸੀਂ ਸਾਡਾ ਜਿਹੜਾ ਤੁਹਾਡਾ ਫਰਜ਼ ਬਣਦਾ ਸਾਡਾ ਸਾਥ ਦੇਣਾ। ਆ ਦੇਖੋ ਜਾਲੀਆਂ, ਤੁਸੀਂ ਚਲੋ ਸਮਝਦੇ ਆਪਾਂ ਤੁਸੀਂ ਸ਼ਰੀਫ ਵਿਅਕਤੀ ਹੋ, ਅਗਰ ਗੱਡੀ ਦੇ ਵਿੱਚ ਕੋਈ ਹੋਰ ਬੈਠਾ ਹੋਵੇ ਤੇ ਇੱਕ ਮਿੰਟ ਛੋਟੂ, ਠੀਕ ਹੈ ਨਾ?
ਹਾਂਜੀ, ਇੱਕਦਮ ਦੇ ਰਹੇ। ਹਾਂਜੀ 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 ਹਾਂਜੀ। ਭਾਈ ਨੇ ਦੇਖੋ ਨਾ, ਆਪਾਂ ਆਪਾਂ ਨਾਲ ਹੀ ਰੋਕਦੇ।
ਮੈਨੂੰ ਲੱਗਾ
ਇਹਨੂੰ ਨਹੀਂ ਲੱਗਾ ਬਾਈ, ਨਹੀਂ ਲੱਗਾ। ਇਹਦੇ ਲੱਗਾ
ਨਹੀਂ, ਇਹਨੂੰ ਨਹੀਂ
ਆ ਦੋਨੋਂ ਸ਼ੀਸ਼ਿਆਂ ਦੇ ਮੋਹਰਲਿਆਂ।
ਹਾਂ, ਨਹੀਂ, ਉੱਪਰ ਹੈਗਾ ਲੱਗਾ ਹੋਇਆ ਤੇ।
ਇੱਧਰ।
ਆ ਆ ਇਧਰ ਬੇਟਾ,
ਕੋਈ ਗੱਲ ਨਹੀਂ ਭਾਜੀ।
ਇਹ ਮੁੰਡੇ ਨੂੰ
ਹਾਂਜੀ, ਇੱਥੇ ਮੇਰੀ ਬਾਤ।
ਇਹ ਮੁੰਡੇ ਨੂੰ
ਤੁਸੀਂ ਇੰਨੀ ਕਾਹਨੂੰ ਮਿਹਨਤ ਲੱਗੀ, ਮੈਂ ਸਵੇਰੇ ਲਾ ਦੇਣੀ ਆਪਾਂ।
ਇੱਕ ਮਿੰਟ, ਇੱਕ ਇੱਕ ਮਿੰਟ, ਇੱਕ ਮਿੰਟ। ਹਾਂਜੀ, ਹਾਂਜੀ,
ਲਓ ਜੀ ਲਓ, ਹਾਂਜੀ ਹਾਂਜੀ, ਕੋਈ ਨਹੀਂ ਕੋਈ ਨਹੀਂ, ਲਵਾ ਦੇਵਾਂਗੇ ਸਵੇਰੇ, ਕੋਈ ਗੱਲ ਨਹੀਂ ਭਾਜੀ। ਜਿਹੜੀ ਲਾਣੀ ਲਾਣੀ ਹੈ, ਤੁਸੀਂ ਲੈ ਕੇ ਆਏ ਗੱਡੀ, ਤੁਸੀਂ ਉਹ ਖੜੀ ਸੀਗੀ ਜੀ।
ਹਾਂ, ਆ ਜਾਓ। ਪਲੀਜ਼ ਆਰਸੀ ਦਿਖਾਇਓ।
ਇਹਦੀ ਭਾਜੀ ਆਰਸੀ ਆਪਣੇ ਰੀਨਿਊ ਹੋਣੀ ਹੈ, ਕਮਾਲ ਹੋ ਗਈ।
ਹਾਂ, ਇਹ ਵੀ ਲੱਗਾ। ਆਰਸੀ ਦਿਖਾਇਓ ਪਲੀਜ਼।
ਇਹਦੀ ਆਰਸੀ ਨਾ ਉਹਨੇ ਦਿੱਤੀ ਨਹੀਂ ਸੀ, ਇਹਦੇ ਆਰਸੀ ਰੀਨਿਊ ਹੋਣੀ ਸੀ।
ਤੁਹਾਡੇ ਕੋਲ ਡਰਾਈਵਿੰਗ ਲਾਇਸੈਂਸ ਹੋਣਾ, ਲੈ ਆਓ ਡਰਾਈਵਿੰਗ ਲਾਇਸੈਂਸ, ਲੈ ਕੇ ਆ ਜਾਓ, ਆ ਜਾਓ।
ਹਾਂਜੀ, ਉਹ ਬਿਲਕੁਲ ਮੇਰੇ ਲਈ ਆਹ ਸਾਰਾ ਕੁਝ ਹੈ ਜੀ ਮੇਰੇ ਕੋਲ।
ਬੱਚਿਓ, ਕਿੰਨਾ ਸਮਝਾ ਰਹੇ ਹਾਂ ਤੁਹਾਨੂੰ ਪੁੱਤਰੋ, ਕਿੰਨਾ ਸਮਝਾ ਰਹੇ ਹੋ। ਜੇ ਬੇਟਾ ਤੁਸੀਂ ਅੱਜ ਆਪਣੇ ਬਜ਼ੁਰਗਾਂ ਦਾ ਜਾਂ ਜਿਹੜੇ ਤੁਹਾਡੇ ਪੇਰੈਂਟਸ ਹੈ, ਮਦਰ ਹੈ, ਫਾਦਰ ਹੈ, ਵੱਡੇ ਭਰਾ ਦਾ ਕਹਿਣਾ ਮੰਨਿਆ ਹੁੰਦਾ ਤੇ ਅੱਜ ਤੁਹਾਨੂੰ ਆਹ ਗਿਫਟ ਜਿਹੜਾ ਨਹੀਂ ਸੀ ਮਿਲਣਾ। ਆਹ ਲਓ, ਇਹ ਤੁਹਾਡਾ ਬੇਟਾ ਗਿਫਟ ਹੈ, ਠੀਕ ਹੈ। ਇਹ ਹੁਣ ਗਿਫਟ ਦਾ ਨਜ਼ਾਰਾ ਜਾ ਕੇ ਤੁਸੀਂ ਆਰਟੀਓ ਆਫਿਸ ਜਾ ਕੇ ਲੈਣਾ, ਓਕੇ। ਤੇ ਮੈਂ ਤੁਹਾਨੂੰ ਗਾਂਹ ਵਾਸਤੇ ਤਾਇਦ ਕਰਦਾ ਕਿ ਜਿਹੜੇ ਤੁਹਾਡੇ ਨਾਲ ਦੇ ਦੋਸਤ ਹੈ, ਤੁਹਾਡੇ ਡੀਅਰ ਐਂਡ ਨੀਅਰ ਹੈ, ਉਹਨਾਂ ਨੂੰ ਜਾ ਕੇ ਸਮਝਾਓ ਕਿ ਸ਼ਹਿਰ ਵਿੱਚ, ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਪਟਾਕਾ ਮਾਰਨਾ ਬੰਦ ਹੋ ਗਿਆ ਹੁਣ। ਜਿਹੜੇ ਤੁਸੀਂ ਪਟਾਕੇ ਮਾਰਨੇ ਸੀ, ਮਾਰ ਲਏ, ਓਕੇ। ਅੱਗੇ ਤੋਂ ਸਾਰਿਆਂ ਨੂੰ ਜਾ ਕੇ ਸਮਝਾਉਣਾ। ਇਹ ਤੁਹਾਡਾ ਲਾਸਟ ਪਟਾਕਾ ਸੀ, ਅੱਜ ਇਹ ਵੱਜ ਗਿਆ, ਓਕੇ, thank you.
ਲਿਆਓ ਦਿਓ
ਯਾਰ ਕਾਕਾ, ਪੁੱਤ, ਸਵਾਲ ਨਹੀਂ ਪੈਦਾ ਹੁੰਦਾ।
ਆਰਸੀ
ਕੀ ਗੱਲਾਂ ਕਰ ਰਹੇ ਰੋਟੀ ਨਾਲ
ਲਿਆਓ।
ਆ ਗਏ ਸੀਗੇ ਯਾਰ। ਇਹ ਦੇਖੋ, ਇਹ ਮੁੰਡੇ
ਕਾਕੇ ਕਿੱਥੇ?
ਜਾਓ, ਭੇਜ ਦਿਓ ਭਾਜੀ, ਦੇ ਦਿਓ। ਨਹੀਂ, ਅਸੀਂ ਤੁਹਾਡੀ ਗੱਡੀ ਰੋਕੀ ਸੀ ਕਿ ਤੁਹਾਡੀ ਗੱਡੀ ਨੂੰ ਹੂਟਰ ਲੱਗਾ, ਪਰ ਆਪਾਂ ਗੱਡੀ ਚੈੱਕ ਕਰ ਲਈ ਹੈ, ਤੁਹਾਡੀ ਗੱਡੀ ਨੂੰ ਹੂਟਰ ਨਹੀਂ ਲੱਗਾ, ਇਸ ਕਰਕੇ ਤੁਹਾਨੂੰ ਸਲੂਟ ਹੈ, ਠੀਕ ਹੈ।
ਲੋ ਵਾਈਡ
ਤੁਸੀਂ ਆਰਾਮ ਨਾਲ ਜਾਓ।
ਸਵਾਲ ਹੀ ਪੈਦਾ ਮੇਰੇ ਯਾਰ।
ਉਹ ਦਿਓ ਜੀ, ਇੱਥੋਂ ਚਾਕਲੇਟ ਫੜੋ, ਚਾਕਲੇਟ ਲੈ ਕੇ ਆਓ, ਚਾਕਲੇਟ ਲਿਆਓ।
ਮੋਬਾਈਲ ਯੂਜ਼ ਨਹੀਂ ਕਰਨਾ ਬੇਟੇ, ਧਿਆਨ ਨਾਲ।
ਅਸੀਂ ਬੇਟਾ ਚਾਕਲੇਟ ਡੇ ਕੱਲ੍ਹ ਆ, ਪਰ ਤੁਹਾਨੂੰ ਅੱਜ ਹੀ ਦੇ ਰਹੇ ਹਾਂ, ਅੱਜ ਹੀ ਦੇ ਰਹੇ ਹਾਂ।
ਮੋਬਾਈਲ ਯੂਜ਼ ਨਹੀਂ ਕਰਨਾ,
ਤੁਹਾਡੀ ਗੱਡੀ ਆਪਾਂ ਸ਼ੱਕ ਦੀ ਬਿਨਾ ਤੇ ਰੋਕੀ ਸੀ, ਪਰ ਗੱਡੀ ਚੈੱਕ ਕਰਨ ਤੇ ਤੁਹਾਡਾ ਹਾਰਨ ਨਹੀਂ ਮਿਲਿਆ।
ਰੁਕਿਆ ਵੀ ਇਸੇ ਕਰਕੇ।
ਕਿੰਨੇ ਬੰਦੇ ਤੁਸੀਂ? ਆ ਲਓ, ਇਹ ਤੁਹਾਨੂੰ ਪੰਜਾਬ ਪੁਲਿਸ ਤੋਂ ਇਹ ਵੀ ਗਿਫਟ ਹੈ, ਇਹ ਵੀ ਗਿਫਟ ਹੈ, ਚਾਕਲੇਟ, ਠੀਕ ਹੈ।
ਇਹ ਗਿਫਟ ਹੈ।
ਆ ਲਓ ਬੇਟਾ, ਸ਼ਾਬਾਸ਼, ਜਾਓ ਤੁਸੀਂ। ਇਹਨੂੰ ਸਲੈਂਸਰ ਨੂੰ ਖੋਲ ਕੇ ਸਾਡੇ ਹਵਾਲੇ ਕਰ ਦਿਓ।
ਕਾਕਾ, ਨਾ ਇਕੱਠੇ ਹੋ ਪੁੱਤ ਓਏ, ਨਾ ਇਕੱਠੇ ਹੋ ਸੇ।
ਖੋਲੋ, ਸ਼ਾਬਾਸ਼। ਹਾਂ ਬੇਟਾ, ਖੋਲੋ, ਇੱਥੋਂ ਖੋਲੋ।
ਹਾਂ,
ਇਹਨੂੰ ਪੁੱਤ ਹੁਣ ਖੋਲਣਾ ਵੀ ਸਿੱਖੋ।
ਅੱਜ ਸਾਡੇ ਜਿਹਨੂੰ ਫੋਰਥ ਸਟਰੀਟ ਦੇ ਸਪੈਸ਼ਲ ਨਾਕਾ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਲਗਾਇਆ ਗਿਆ ਸੀਗਾ। ਤੇ ਜੇ ਤੱਕ ਤੁਹਾਡੇ ਮਾਧਿਅਮ ਰਾਹੀਂ ਪਹਿਲਾਂ ਆਪਾਂ ਕਈ ਵਾਰੀ ਦੱਸਿਆ ਕਿ ਸ਼ਹਿਰ ਦੇ ਵਿੱਚ ਨਾ ਪਟਾਕੇ ਮਾਰੋ, ਨਾ ਹਾਰਨ ਲਾਓ। ਅੱਜ ਵੀ ਇੱਕ ਮੋਟਰਸਾਈਕਲ ਸੀ, ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਉਹ ਲੈ ਗਿਆ ਭਜਾ ਕੇ। ਇੱਕ ਮੋਟਰਸਾਈਕਲ ਸੀਗਾ, ਉਹ ਕਾਬੂ ਆ ਗਿਆ। ਉਹਨੇ ਵੀ ਸਲੈਂਸਰ ਆਪਣਾ ਜਿਹੜਾ ਦੂਸਰਾ ਪਵਾਇਆ ਸੀਗਾ ਤੇ ਜਦ ਚੈੱਕ ਕੀਤਾ ਤਾਂ ਉਹ ਵੀ ਪਟਾਕੇ ਮਾਰਦਾ ਸੀ, ਉਹਦਾ ਵੀ ਚਲਾਨ ਕੀਤਾ। ਇੱਕ ਜਿਹੜੀਆਂ ਜਾਲੀਆਂ ਲੋਕਾਂ ਨੇ ਲਾਈਆਂ ਜਾਂ ਪੇਪਰ ਲਾਇਆ ਇਹਦੇ ਉੱਪਰ, ਬਲੈਕ ਪੇਪਰ ਜਿਹੜਾ ਲਾਇਆ ਸ਼ੀਸ਼ੇ ਦੇ ਉੱਪਰ, ਉਹ ਵੀ ਆਪਾਂ ਅੱਜ ਇੱਕ ਮੋਟਰਸਾਈਕਲ ਦਾ ਚਲਾਨ ਕੀਤਾ ਤੇ ਚਾਰ ਜਿਹੜੇ ਬਲੈਕ ਸ਼ੀਸ਼ੇ ਆ ਜਾਂ ਬਲੈਕ ਜਾਲੀਆਂ, ਉਹਨਾਂ ਦੇ ਚਲਾਨ ਕੀਤੇ ਅਸੀਂ। ਤੇ ਅਸੀਂ ਤੁਹਾਡੇ ਮਾਧਿਅਮ ਦੁਬਾਰੇ ਫੇਰ ਇਹਨਾਂ ਨੂੰ ਸ਼ਹਿਰ ਵਾਸੀਆਂ ਨੂੰ ਰਿਕੁਐਸਟ ਕਰਨੀ ਚਾਹੁੰਦੇ ਹਾਂ ਕਿ ਪਲੀਜ਼ ਨਾ ਕਰੋ, ਬਾਰ-ਬਾਰ ਇਦਾਂ ਕੀਤਾ ਠੀਕ ਨਹੀਂ ਲੱਗਦਾ। ਆਪਣੀਆਂ ਆਦਤਾਂ ਨੂੰ ਸੁਧਾਰੋ ਤਾਂ ਜੋ ਆਪਾਂ ਸ਼ਹਿਰ ਦੇ ਵਿੱਚ ਜਿਹੜੇ ਵਾਸੀ ਆ, ਸੁਖਾਵੀਂ ਮਾਹੌਲ ਜਿਹੜਾ ਉਹ ਦੇ ਸਕੀਏ। Thank you ਜੀ।
ਸਰ, ਜੇ ਦੇਖਿਆ ਜਾ ਰਿਹਾ ਕਿ ਛੋਟੀ ਛੋਟੀ ਉਮਰ ਦੇ ਜਿਹੜੇ ਬੱਚੇ ਹੈਗੇ ਆ, ਉਹ ਸਕੂਟਰ ਮੋਟਰਸਾਈਕਲ ਚਲਾਉਂਦੇ ਆ, ਈਵਨ ਗੱਡੀਆਂ ਤੱਕ ਚਲਾਉਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਇਹ ਆਪਾਂ ਜਿਹੜੇ ਛੋਟੀ ਉਮਰ ਦੇ ਬੱਚੇ ਆ, ਬਹੁਤੇ ਛੋਟੀ ਉਮਰ ਦਾ ਤੇ ਚਲੋ ਜਿਹੜੇ ਹੈਗੇ ਆ ਉਹ ਘੱਟ ਆਉਂਦੇ ਨਿਗਾਹ ਦੇ ਵਿੱਚ, ਪਰ ਫਿਰ ਵੀ ਮੈਂ ਪੇਰੈਂਟਸ ਨੂੰ ਕਹੂੰਗਾ ਕਿ ਜਿਹੜਾ ਛੋਟਾ ਬੱਚਾ ਆ, ਜਿਹੜਾ ਮੋਟਰ ਵਹੀਕਲ ਐਕਟ ਦੇ ਤਹਿਤ ਉਹ ਗੱਡੀ ਨਹੀਂ ਚਲਾ ਸਕਦਾ, ਵਹੀਕਲ ਨਹੀਂ ਚਲਾ ਸਕਦਾ, ਉਹਨੂੰ ਨਾ ਦਿੱਤਾ ਜਾਵੇ ਕਿ ਕੱਲ੍ਹ ਨੂੰ ਕੋਈ ਜਿਹੜਾ ਕੋਈ ਹਾਦਸਾ ਨਾ ਹੋ ਜਾਵੇ ਜਾਂ ਕੋਈ ਵੱਡੀ ਘਟਨਾ ਨਾ ਵਾਪਰ ਜੇ, ਬਾਅਦ 'ਚ ਪੇਰੈਂਟਸ ਨੂੰ ਪਛਤਾਉਣਾ ਪਵੇ। ਰਿਕੁਐਸਟ ਹੈ ਕਿ ਛੋਟੇ ਬੱਚਿਆਂ ਨੂੰ ਵਹੀਕਲ ਦੇ ਕੇ ਬਾਹਰ ਨਾ ਭੇਜੋ।
ਸਰ, ਲੜਕੀਆਂ ਨੂੰ ਕੀ ਹਦਾਇਤਾਂ ਹੈਗੀਆਂ ਜੀ?
ਲੜਕੀਆਂ ਵਾਸਤੇ ਵੀ ਉਹੀ ਹਦਾਇਤਾਂ ਜੀ ਵੀ ਟ੍ਰਿਪਲਿੰਗ ਨਾ ਕਰੋ, ਹੈਲਮਟ ਚਲਾਓ, ਤੇਜ਼ ਐਕਟਿਵਾ ਨਾ ਚਲਾਓ, ਆਰਾਮ ਨਾਲ ਜਾਓ, ਆਰਾਮ ਨਾਲ ਆਓ। ਪੇਰੈਂਟਸ ਨੇ ਤੁਹਾਡੇ ਉੱਪਰ ਆਪਣੀ ਜ਼ਿੰਦਗੀ ਦਾ ਬਹੁਤ ਕੀਮਤੀ ਧਨ ਜਿਹੜਾ ਖਰਚ ਕੀਤਾ, ਤੇ ਉਸ ਚੀਜ਼ ਦੀ ਰਿਸਪੈਕਟ ਕਰੋ। ਤੁਸੀਂ ਘਰੋਂ ਆ ਰਹੇ ਹੋ, ਆਉਂਦੇ ਤੁਹਾਡੀ ਪਿੱਠ ਦੇਖਣ ਡਏ ਆ, ਜਾਂਦੇ ਤੁਹਾਡਾ ਮੂੰਹ ਦੇਖਣਾ। ਇਸ ਕਰਕੇ ਪਲੀਜ਼ ਸ਼ਹਿਰ ਦਾ ਮਾਹੌਲ ਜਿਹੜਾ ਇਹਨੂੰ ਸੁਖਾਵਾਂ ਬਣਾਈ ਰੱਖੋ।